ਏ ਜੀ ਅ ਅੱਜ ਦਾ ਇਹ ਸਪੈਸ਼ਲ ਆਪਰੇਸ਼ਨ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਲਾਂਚ ਕੀਤਾ ਗਿਆ ਜੀ ਔਰ ਡੀਜੀਪੀ ਸਾਹਿਬ ਦੇ ਸਮੇਤ ਸਾਰੇ ਜਿੰਨੇ ਹੈੱਡਕੁਆਰਟਰ ਦੇ ਅਫਸਰ ਨੇ ਇਸ ਜ਼ਿਲ੍ਹਾ ਪੁਲਿਸ ਦੇ ਨਾਲ ਕਮਿਸ਼ਨਰੇਟਸ ਦੇ ਨਾਲ ਮਿਲ ਕੇ ਸੁਪਰਵਾਈਜ਼ ਕਰ ਰਹੇ ਨੇ ਔਰ ਅੱਜ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਰੋਜ਼ਪੁਰ ਫਾਜ਼ਲਕਾ ਤਰਨਤਾਰਨ ਜੀਖਾ ਮਗਾਲਾ ਗੁਰਦਾਸਪੁਰ ਰਾਨਕੋਟ ਉੱਤੇ ਸਾਰਾ ਬਾਰਡਰ ਅੱਜ ਸੀਲ ਹੈ ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ ਹਾਂ इवन ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ ਉੱਥੇ ਵੀ ਅਜ ਨਾਈਟ ਡੋਮਿਨੇਸ਼ਨ ਚੈਕ ਅਪਰੇਸ਼ਨ ਚੱਲੇ ਆ ਤੇ ਸਾਰੇ ਜਿਹੜੇ ਅਫਸਰ ਨੇ ਉਹ ਅਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਸੋ ਮੈਂ ਅਪੀਲ ਕਰਦਾ ਆ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੋਕਿਆ ਵੱਲੋਂ ਅਸੀਂ ਹਮੇਸ਼ਾ ਨਾਲੇ ਸੇਵਾ ਲਈ ਉਹਨਾਂ ਇਸ ਰਖ ਲਈ ਤਤਪਰ ਆਂ ਔਰ ਹਮੇਸ਼ਾ ਨਾਲੇ ਸੇਵਾਵਾਂ ਦੇ ਖੜੇ ਆਂ ਜੀ ਇਹ ਸੌਦਾ ਅਸੀਂ ਮਾਇਆ ਜਿਹਾ ਐਸਆ ਦੇ ਪਾਰੇ ਥੋੜਾ ਖਾਸ ਇਨਪੁੱਟ ਆ ਗਿਆ ਨੇ ਕਾਸ ਐਂਪੋਰ ਨਹੀਂ ਅਸੇ ਰੂਟੀਨ ਦੀ ਚੈਕਿੰਗ ਆ ਰੂਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ ਉਹਦੇ ਮੁਤਾਬਕ ਅਸੀਂ ਕਰਦੇ ਆ ਜਿਹੜਾ ਜਿਹੜਾ ਮਾਈਂਡ ਬਲਾਸਟ ਵਾਲਾ ਸਾਹਿਬ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਮਾਈਂਡ ਬਲਾਸਟ ਦੇਖੋ ਮੈਂ ਤੁਹਾਨੂੰ ਇਹਨਾਂ ਕਿਹਾ ਸੀ ਕਿ ਇਹ ਸਾਡਾ ਗਵਾਂਡੀ ਮਰਲੇ ਪਾਕਿਸਤਾਨ ਦੀ ਐਜੰਸੀ ਹੈਗੀ ਆ ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਆ ਜੀ ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ ਜੀ ਬਮਿਆਲ ਏਰੀਆ ਚ ਵੀ ਹੁੰਦੀਆਂ ਦੀਆਂ ਤੋਂ ਕੋਈ ਅਸੀਂ ਘਰੋਂ ਨਾਲ ਹੀ ਕਰੀ ਜੀ ਵਿਜ਼ਿਟ ਕਰਕੇ ਆਏ ਉੱਥੇ ਜਗਾ ਜੀ ਜਾ ਰਹੇ ਆਂ ਜੀ ਰਾਤ ਨੂੰ ਕੋਈ 10:30 ਤੋਂ ਸ਼ੁਰੂ ਕਿ ਗਲਤ ਤੋ ਹੀ ਪੀਸ ਅਧਿਕਾਰੀਆਂ ਦੇ ਨਾਲ ਵੀ ਕਿਉਂ ਇਹਦੇ ਇਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈਨ ਤੇ ਹੋਇਆ ਉਹਦਾ ਸਾਡਾ ਏਰੀਆ ਆਫ ਆਪਰੇਸ਼ਨ ਨਹੀਂ ਹੈ ਜੀ ਉਹ ਤਾਂ ਬੱਡ ਤੇ ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜੇ ਕੀ ਖਾਸ ਕੀਤਾ ਗਿਆ ਸੀ ਸੈਕੰਡ ਡਿਫੈਂਸ ਆਫ ਲਾਈਨ ਸਾਡੇ ਤਿੰਨ ਥਾਣੇ ਬੰਦੇ ਨੇ ਬਰਾਮਪੁਰ ਕਲਾਨੌਰ ਔਰ ਦਰਾੰਗਲਾ ਸਾਡੇ 10 ਨਾਕੇ ਨੇ 10 ਨਾਕਿਆਂ 'ਤੇ ਸਾਡੀ ਫੋਰਸ ਲੱਗੀ ਆ ਨਾਕੇ ਲੱਗੇ ਨੇ ਉਹ ਅਸੀਂ ਹੁਣ ਮੈਂ ਔਰ ਐਸਐਸਪੀ ਸਾਹਿਬ ਔਰ ਐਸਐਸਪੀ ਹੈਡਕ quartਰ ਸਾਹਿਬ ਜਾਣਾ ਚਾਹੀਦਾ ਸਰ ਫਾਰ ਪਬਲਿਕ ਅਵੇਅਰਨੈਸ ਤੁਹਾਡੇ ਵੱਲੋਂ ਕੀ ਮੈਸੇਜ ਹੈ ਜਿਹੜਾ ਪਬਲਿਕ ਪਬਲਿਕ ਵਾਸ ਇਹ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ। ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਅ ਭਰੋਸਾ ਦਿੰਨੇ ਆ ਕਿ ਅਸੀਂ ਉਹਨਾਂ ਦੀ ਸੇਵਾ ਸੁਰੱਖਿਆ ਵਾਸਤੇ ਹਮੇਸ਼ਾ ਤਤਪਰ ਹਾਂ ਔਰ ਹਜ਼ਰ ਆ।